ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਵੇਂ ਹੀ ਕੱਲ੍ਹ 1 ਅਪ੍ਰੈਲ ਸ਼ੁਰੂ ਹੁੰਦੀ ਏ, ਸਾਰਾ ਦਿਨ ਸੋਸ਼ਲ ਮੀਡੀਆ ਤੇ, ਮੀਡੀਆ ਤੇ ਇੱਕੋ ਖਬਰ ਛਾਈ ਰਹੀ, ਜੋ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਰੱਬ ਦੱਸਦਾ ਸੀ, ਆਪਣੇ ਆਪ ਨੂੰ ਲੋਕਾਂ ਦੇ ਦੁੱਖ ਦੂਰ ਕਰਨ ਵਾਸਤੇ ਮਸੀਹਾ ਦੱਸਦਾ ਸੀ, ਲੋਕਾਂ ਦੀਆਂ ਤਕਲੀਫਾਂ ਦੂਰ ਕਰਦਾ ਸੀ ਔਰ ਉਹਨਾਂ ਨੂੰ ਸੁਪਨੇ ਵਿਖਾਉਂਦਾ ਸੀ, ਲੀਡਰਾਂ ਤੋਂ ਲੈ ਕੇ ਆਮ ਲੋਕਾਂ ਤੱਕ ਜੋ ਉਸਦੇ ਜਾਲ ਵਿੱਚ ਫਸੇ ਹੋਏ ਸੀ, ਉਸ ਨੂੰ ਜਿਵੇਂ ਹੀ ਕੱਲ੍ਹ ਅਦਾਲਤ ਦੇ ਵੱਲੋਂ ਸਜ਼ਾ ਸੁਣਾਈ ਗਈ ਔਰ ਸਾਰਾ ਦਿਨ ਮੀਡੀਆ ਦੇ ਉੱਪਰ ਉਹ ਚਰਚਾ ਦਾ ਵਿਸ਼ਾ ਬਣਿਆ ਰਿਹਾ। ਵੱਖ-ਵੱਖ ਲੀਡਰ ਕਿਸ ਤਰ੍ਹਾਂ ਉਸਦੇ ਕੋਲ ਜਾ ਕੇ ਜੋ ਮੱਥੇ ਰਗੜਦੇ ਸੀਗੇ ਔਰ ਪਿਛਲੇ ਦਿਨਾਂ ਦੇ ਵਿੱਚ ਤਾਂ ਉਸਨੇ ਪੰਜਾਬ ਨੂੰ ਡਰਾ ਵੀ ਦਿੱਤਾ ਸੀ, ਪੰਜਾਬ ਨੂੰ ਧਮਕੀ ਦਿੱਤੀ ਸੀ, ਜੇਕਰ ਉਸ ਨੂੰ ਕੋਈ ਗ੍ਰਿਫਤਾਰ ਕਰੇਗਾ ਤਾਂ ਉਹ ਪੰਜਾਬ ਦੇ ਵਿੱਚ ਇੱਕੋ ਕਾਲ ਨਾਲ ਪੂਰੇ ਪੰਜਾਬ ਨੂੰ ਬੰਦ ਕਰ ਦੇਵੇਗਾ। 10 ਲੱਖ ਦੇ ਕਰੀਬ ਉਸਦੇ ਸਮਰਥਕ ਨੇ, ਜੋ ਕਿ ਪੰਜਾਬ ਦੇ ਵਿੱਚ ਉਹਨਾਂ ਨੇ ਪੂਰਾ ਹੁੱਲਾ ਕੁੱਲਾ ਮਚਾਉਣ ਵਾਸਤੇ ਵੀ ਧਮਕੀ ਦਿੱਤੀ ਸੀ। ਪਰ ਪੰਜਾਬ ਪੁਲਿਸ ਦੇ ਵੱਲੋਂ ਜਿਵੇਂ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਔਰ ਉਹਨਾਂ ਨੂੰ ਅਦਾਲਤ ਵਿੱਚ ਬਹੁਤ ਜਲਦੀ ਜਿਹੜਾ ਕਿ ਟ੍ਰਾਇਲ ਚਲਾ ਕੇ ਉਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ। ਔਰ ਹੁਣ ਜੋ ਸਜ਼ਾ ਸੁਣਾਈ ਗਈ ਹੈ, ਉਹਨਾਂ ਨੂੰ ਪੂਰੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਜਦੋਂ ਤੱਕ ਉਹਨਾਂ ਦੀ ਜ਼ਿੰਦਗੀ ਉਹਨਾਂ ਦੀ ਜਿਹੜੀ ਜੇਲ੍ਹ ਦੇ ਵਿੱਚ ਹੁਣ ਬਤੀਤ ਹੋਵੇਗੀ। ਸੋ ਤੁਸੀਂ ਉਸ ਸ਼ਖਸ ਦੇ ਬਾਰੇ ਸੁਣਿਆ ਹੋਏ ਜੋ ਪਾਦਰੀ, ਜੋ ਬਲਜਿੰਦਰ ਸਿੰਘ ਪਾਦਰੀ ਸੀ, ਆਪਦੇ ਆਪ ਨੂੰ ਰੱਬ ਦੱਸਦਾ ਸੀਗਾ ਔਰ ਉਹ ਬਲਜਿੰਦਰ ਸਿੰਘ ਪਾਦਰੀ ਕੱਲ੍ਹ ਕਿਸ ਤਰ੍ਹਾਂ ਜੱਜ ਸਾਹਿਬ ਦੇ ਸਾਹਮਣੇ ਮਿੰਨਤਾਂ ਕਰ ਰਿਹਾ ਸੀ, ਰੋ ਰੋ ਕੇ ਤਰਲੇ ਕਰ ਰਿਹਾ ਸੀ ਕਿ ਮੇਰਾ ਜਿਹੜੇ ਪਤਨੀ ਬਿਮਾਰ ਹੈ, ਮੇਰੇ ਦੋ ਬੱਚੇ ਨੇ, ਮੇਰੀ ਲੱਤ ਦੇ ਵਿੱਚ ਸਰੀਆ ਪਾਇਆ ਹੋਇਆ ਹੈ। ਸੋ ਮਿੰਨਤਾਂ ਕਰਦਾ ਹੋਇਆ, ਰੋਂਦਾ ਹੋਇਆ ਤਰਲੇ ਕਰ ਰਿਹਾ ਸੀ, ਪਰ ਜੋ ਜੱਜ ਸਾਹਿਬ ਨੇ ਉਸਦੇ ਕੁਕਰਮਾਂ ਜਿਹੜੇ ਕੀਤੇ ਸੀ ਉਸਨੇ, ਉਸ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਸਖਤ ਸਜ਼ਾ ਸੁਣਾਈ ਹੈ। ਸੋ ਇਸ ਨੂੰ ਲੈ ਕੇ ਵੱਖ-ਵੱਖ ਜੋ ਲੀਡਰ ਨੇ ਉਹ ਵੀ ਉਹਨਾਂ ਦੇ ਕੋਲ ਜਾਂਦੇ ਰਹੇ ਨੇ। ਸੋ ਪਾਦਰੀ ਬਲਜਿੰਦਰ ਸਿੰਘ ਜੋ Paster ਸੀ, ਉਹ Paster ਜਿਸ ਦੇ ਉੱਪਰ ਇਲਜ਼ਾਮ ਲੱਗਿਆ ਸੀ ਅੱਜ ਤੋਂ 7 ਸਾਲ ਪਹਿਲਾਂ, ਜਿਹੜਾ ਕਿ ਉਹ ਕੇਸ ਸੀਗਾ ਜਿਸ ਦੇ ਵਿੱਚ ਇਨਸਾਫ ਮਿਲਿਆ ਹੈ, ਜੋ ਅਦਾਲਤਾਂ ਇਨਸਾਫ ਦਿੰਦੀਆਂ ਨੇ। ਸੋ ਅਦਾਲਤਾਂ ਦੇ ਉੱਪਰ ਜੋ ਵਿਸ਼ਵਾਸ ਹੈ ਲੋਕਾਂ ਨੂੰ, ਸੋ ਬਲਾਤਕਾਰੀ Paster ਬਲਜਿੰਦਰ ਸਿੰਘ ਜਿਸ ਦੇ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਇੱਕ ਮਾਮਲੇ ਦੇ ਵਿੱਚ, ਮੋਹਾਲੀ ਦੀ ਅਦਾਲਤ ਵਿੱਚ ਉਸ ਨੂੰ ਇਹ ਸਜ਼ਾ ਸੁਣਾਈ। ਇਸ ਤੋਂ ਬਾਅਦ ਮੋਹਾਲੀ ਕੋਰਟ ਦੇ ਆਲੇ ਦੁਆਲੇ ਸੁਰੱਖਿਆ ਬਹੁਤ ਵਧਾਈ ਗਈ ਸੀ। ਜਿਸ ਤਰ੍ਹਾਂ ਉਸ ਦੇ ਜਿਹੜੇ ਸਮਰਥਕ ਸੀ, ਉਹਨਾਂ ਦੇ ਵੱਲੋਂ ਜੋ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਸੋ ਬਰਜਿੰਦਰ ਨੂੰ 3 ਦਿਨ ਪਹਿਲਾਂ ਅਦਾਲਤ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ ਔਰ ਉਸ ਤੋਂ ਬਾਅਦ ਪਟਿਆਲਾ ਜੇਲ੍ਹ ਦੇ ਵਿੱਚ ਉਸ ਨੂੰ ਕੈਦ ਕਰ ਲਿਆ ਸੀ। ਬਰਜਿੰਦਰ ਤੇ ਔਰਤ ਨੂੰ ਵਿਦੇਸ਼ ਭੇਜਣ ਦੇ ਬਹਾਨੇ ਆਪਣੇ ਘਰ ਲੈ ਜਾਣ ਦਾ ਦੋਸ਼ ਹੈ, ਜਿੱਥੇ ਉਸਨੇ ਉਸ ਨਾਲ ਬਲਾਤਕਾਰ ਕਰਕੇ ਉਸ ਦੀ ਵੀਡੀਓ ਬਣਾਈ ਤੇ ਉਸ ਨੂੰ ਧਮਕੀ ਵੀ ਦਿੱਤੀ ਸੀ, ਜੇਕਰ ਉਸਨੇ ਉਸ ਦਾ ਵਿਰੋਧ ਕੀਤਾ ਤਾਂ ਉਹ ਪੂਰੀ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕਰ ਦੇਵੇਗਾ। ਇਸ ਮਾਮਲੇ ਵਿੱਚ ਪੀੜਤ ਦੇ ਵਕੀਲ ਨੇ ਕਿਹਾ ਸੀ ਕਿ ਬਰਜਿੰਦਰ ਨੂੰ ਸਜ਼ਾ ਸੁਣਾਉਂਦੇ ਹੋਏ ਸਮੇਂ ਅਦਾਲਤ ਨੇ ਕਿਹਾ ਕਿ ਉਸ ਨੂੰ ਆਖਰੀ ਸਾਹ ਤੱਕ ਜੇਲ੍ਹ ਵਿੱਚ ਰਹਿਣਾ ਪਵੇਗਾ। ਸੋ ਇਹ ਪਾਦਰੀ ਬਰਜਿੰਦਰ ਸਿੰਘ ਇੱਕ ਨਹੀਂ, ਹੋਰ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਨੇ ਜੋ ਅੱਗੇ ਕੁਝ ਹੋਰ ਹੁੰਦੇ ਨੇ ਔਰ ਪਿੱਛੇ ਕੁਝ ਹੋਰ ਹੁੰਦੇ ਨੇ। ਇਹ ਸਾਰੇ ਹੀ ਛੁਪੇ ਹੋਏ ਨੇ ਔਰ ਇਹਨਾਂ ਦੀ ਪਛਾਣ ਕਰਨੀ ਵੀ ਜੋ ਹਰੇਕ ਦੀ ਫਰਜ਼ ਬਣਦਾ ਹੈ ਔਰ ਇਹਨਾਂ ਨੂੰ ਪਛਾਣ ਕੇ ਇਹਨਾਂ ਨੂੰ ਜਿਹੜਾ ਕਿ ਇਹਨਾਂ ਦਾ ਚਿਹਰਾ ਨੰਗਾ ਕੀਤਾ ਜਾਵੇ, ਜਿਸ ਤਰ੍ਹਾਂ ਇਸ ਪਾਦਰੀ ਬਰਜਿੰਦਰ ਦਾ ਹੋਇਆ। ਸੋ ਇਹ ਪਾਦਰੀਆਂ ਦੇ ਨਾਂ 'ਤੇ, ਬਾਬਿਆਂ ਦੇ ਨਾਂ 'ਤੇ ਜਾਂ ਸੰਤਾਂ ਦੇ ਨਾਂ 'ਤੇ ਜਿਹੜਾ ਕਿ ਬਹੁਤ ਗਲਤ ਕੁਕਰਮ ਹੁੰਦੇ ਨੇ। ਸੋ ਜੋ ਕਿ ਉਸ ਪਾਦਰੀ ਨੇ ਕੱਲ੍ਹ ਗਿੜਗੜਾਉਂਦੇ ਹੋਏ ਮਿੰਨਤਾਂ ਕਰਦਾ ਸੀਗਾ, ਪਰ ਜੱਜ ਸਾਹਿਬ ਨੇ ਜੋ ਉਹਨਾਂ ਦੀ ਉਹ ਗਿੜਗੜਾਉਣ ਵਾਲੀ ਜਿਹੜੀ ਅਪੀਲ ਨਹੀਂ ਸੁਣੀ ਔਰ ਉਹਨਾਂ ਨੂੰ ਸਖਤ ਸਜ਼ਾ ਸੁਣਾਈ ਹੈ। ਸੋ ਪੀੜਤਾ ਨੇ ਸਜ਼ਾ ਦੀ ਸੰਤੁਸ਼ਟੀ ਦੀ ਪ੍ਰਗਟ ਕਰਦੇ ਹੋਏ ਕਿਹਾ ਕਿ ਮਾਮਲਾ 7 ਸਾਲ ਤੱਕ ਦਬਾਇਆ ਗਿਆ ਸੀ। ਉਸ ਦੇ ਵਕੀਲ, ਪੁਲਿਸ ਅਤੇ ਅਦਾਲਤ ਨੇ ਇਸ ਵਿੱਚ ਜਾਨ ਪਾ ਦਿੱਤੀ। ਇਹ ਸਜ਼ਾ ਅਜਿਹੇ ਸਮੇਂ ਸੁਣਾਈ ਗਈ ਜਦੋਂ ਬਰਜਿੰਦਰ ਸਿੰਘ ਜੋ ਆਪਣੇ ਆਪ ਨੂੰ ਰੱਬ ਦੱਸਦਾ ਸੀ ਔਰ ਉਸ ਦੀ ਸਰਕਾਰੀ ਦਰਬਾਰੇ ਬਹੁਤ ਜ਼ਿਆਦਾ ਜਿਹੜੀ ਚੱਲਦੀ ਸੀ। ਸੋ ਵੱਡੇ ਵੱਡੇ ਅਫਸਰ ਵੀ ਉਸ ਦੇ ਆ ਕੇ ਜਿਹੜਾ ਕਿ ਮੱਥੇ ਰਗੜਦੇ ਸੀਗੇ। ਸੋ ਇਸ ਮਾਮਲੇ ਦੇ ਵਿੱਚ ਪੀੜਤ ਨੂੰ ਇਨਸਾਫ ਮਿਲਿਆ, ਜੋ ਕਿ ਉਸ ਨੂੰ 5-5 ਕਰੋੜ ਰੁਪਈਆ ਦੇਣ ਦੀ ਵੀ ਪਿੱਛੇ ਆਫਰਾਂ ਦਿੰਦਾ ਰਿਹਾ ਵੀ ਮੇਰੇ ਨਾਲ ਤੁਸੀਂ ਕੰਪਰੋਮਾਈਜ਼ ਕਰ ਲਓ, ਮੈਂ ਤੁਹਾਨੂੰ 5 ਕਰੋੜ ਰੁਪਈਆ ਦਿੰਦਾ। ਸੋ ਇਹ ਬਰਜਿੰਦਰ ਸਿੰਘ ਵਰਗੇ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਪਾਦਰੀ ਬਣ ਕੇ, ਸੰਤ ਬਣ ਕੇ ਜਾਂ ਕੁਝ ਹੋਰ ਬਣ ਕੇ ਜਿਹੜੇ ਕਿ ਇਹ ਗਲਤ ਹਰਕਤਾਂ ਕਰਦੇ ਨੇ। ਇਹਨਾਂ ਨੂੰ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਵਿੱਚ ਹੀ ਇਸ ਤਰ੍ਹਾਂ ਦੇ ਲੋਕਾਂ ਨੂੰ ਜਿਹੜਾ ਕਿ ਸਖਤ ਤੋਂ ਸਖਤ ਸਜ਼ਾਵਾਂ ਸੁਣਾ ਕੇ ਇਹਨਾਂ ਨੂੰ ਫਾਂਸੀਆਂ ਲਾਇਆ ਜਾਵੇ, ਜੋ ਕਿ ਇਹ ਗਲਤ ਕੁਕਰਮ ਨਾ ਕਰ ਸਕਣ।